ਗੁਰੂ ਸਾਹਿਬ ਦਾ ਵੀ ਹੁਕਮ ਆਗਾ ਕਿ ਆਪਣੇ ਸਿੱਖ ਆਪਣੇ ਕੋਲ ਚੰਗੇ ਹਥਿਆਰ ਰੱਖਣ, ਤਿਆਰ ਬਰ ਤਿਆਰ ਰਹਿਣ। ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ, ਉਹ ਇਸੇ ਗੱਲ ਦਾ ਪ੍ਰਤੀਕ ਨੇਗੀਆਂ। ਸੋ ਸਮੇਂ ਦੇ ਨਾਲ ਹਥਿਆਰ ਬਦਲਦੇ ਗਏ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜੇ ਹਥਿਆਰ ਰੱਖੇ ਤਾਂ ਉਹ ਕਿਸੇ ਨੂੰ ਮਾਰਨ ਵਾਸਤੇ ਨਹੀਂ ਸੀ, ਕਿਸੇ ਨੂੰ ਲੁੱਟਣ ਵਾਸਤੇ ਨਹੀਂ ਸੀ, ਸਿਰਫ ਤੇ ਸਿਰਫ ਆਪਦੀ ਰੱਖਿਆ ਵਾਸਤੇ ਸੀ। ਜੇ ਕੋਈ ਦਰਬਾਰ ਸਾਹਿਬ ਤੇ ਚੜ੍ਹ ਕੇ ਗਿਆ ਤਾਂ ਉਹਨੂੰ ਜਵਾਬ ਦੇਣਾ ਸਿੱਖ ਦਾ ਫਰਜ਼ ਸੀਗਾ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਉਹ ਦਿੱਤਾ। ਜੇ ਕੰਗਣਾ ਇਹ ਸੋਚਦੀ ਆ ਕਿ ਹਥਿਆਰ ਰੱਖਣੇ ਗਲਤ ਨੇ, ਤਾਂ ਫਿਰ ਜਿਹੜੇ ਇੰਨੇ ਇੰਨੇ ਬਾਡੀਗਾਰਡ ਨਾਲ ਰੱਖੀ ਫਿਰਦੀ ਹੈ AK-47 ਵਾਲੇ, ਫਿਰ ਉਹਨਾਂ ਨੂੰ ਕਹੋ ਵੀ ਭਾਈ ਤੁਸੀਂ ਘਰੇ ਜਾਓ, ਮੈਨੂੰ ਤਾਂ ਹਥਿਆਰਾਂ ਤੋਂ ਡਰ ਲੱਗਦਾ, ਵੀ ਮੈਨੂੰ ਹਥਿਆਰਾਂ ਦੀ ਲੋੜ ਕੋਈ ਨਹੀਂ, ਮੈਂ ਤਾਂ ਗਾਂਧੀ ਦੀ ਜਿਹੜੀ ਚੇਲੀ ਆ ਤੇ ਮੈਨੂੰ ਹਥਿਆਰ ਪਸੰਦ ਨਹੀਂ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸੁਖਬੀਰ ਸਿੰਘ ਛਾਜਲੀ। ਬਹੁਤ ਦਿਨਾਂ ਤੋਂ ਜਿਹੜਾ ਕੰਗਣਾ ਰਣੌਤ ਦਾ ਦਿਮਾਗ ਆ ਜਿਹੜਾ ਹਿੱਲਿਆ ਹੋਇਆ ਹੈਗਾ, ਨਿੱਤਾ ਪ੍ਰਤੀ ਕੋਈ ਨਾ ਕੋਈ ਪੁੱਠਾ ਸਿੱਧਾ ਬਿਆਨ ਉਹ ਦਿੰਦੀ ਰਹਿੰਦੀ ਆ। ਅੱਜ ਵੀ ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਖਿਲਾਫ ਆਪਣੀ ਜ਼ਹਿਰ ਉਗਲੀ ਆ। ਉਹ ਸੰਤਾਂ ਨੂੰ ਵੱਖਵਾਦੀ ਕਹਿ ਰਹੀ ਆ। ਬਹੁਤ ਕੁਛ ਉਹਨੇ ਬੋਲਿਆ ਕਿ ਸੰਤ ਹਥਿਆਰ ਰੱਖਦੇ ਸੀ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹਥਿਆਰ ਲੈ ਕੇ ਜਾਂਦੇ ਸੀ, ਪਰ ਉਹਨੂੰ ਸਿੱਖਾਂ ਦੇ ਕਲਚਰ, ਸਿੱਖਾਂ ਦੇ ਇਤਿਹਾਸ ਦੇ ਬਾਰੇ ਪਤਾ ਹੀ ਨਹੀਂ ਹੈਗਾ। ਕੰਗਣਾ ਰਣੌਤ ਨੂੰ ਸਪਸ਼ਟ ਤੇ ਸਾਫ਼ ਸ਼ਬਦਾਂ ਵਿੱਚ ਇੱਕ ਗੱਲ ਕਹਿਣੀ ਚਾਹੁੰਦਾ ਕਿ ਸੰਵਿਧਾਨ ਦੀ ਧਾਰਾ 25, ਉਹਦੇ ਵਿੱਚ ਇਹ ਲਿਖਿਆ ਹੋਇਆ ਕਿ ਸਿੱਖ ਆਪਣਾ ਸ਼ਸਤਰ ਕਿਰਪਾਨ ਆਪਣੇ ਕੋਲ ਕਿਸੇ ਵੀ ਜਗ੍ਹਾ ਤੇ ਲੈ ਕੇ ਜਾ ਸਕਦਾ, ਰੱਖ ਸਕਦਾ। ਇਹ ਇਕੱਲੇ ਸਿਰਫ ਤੇ ਸਿਰਫ ਸਿੱਖਾਂ ਵਾਸਤੇ ਆ। ਹੋਰ ਕਿਸੇ ਵੀ ਧਰਮ ਦਾ ਕੋਈ ਵੀ ਵਿਅਕਤੀ ਕੋਈ ਨੇਜਾ ਕਿਰਪਾਨ ਆਪਣੇ ਕੋਲ 24 ਘੰਟੇ ਨਹੀਂ ਰੱਖ ਸਕਦਾ। ਪਰ ਹੁਣ ਕਦੇ ਸਮਝਾਈਏ ਤਾਂ ਉਹਨੂੰ ਜਿਹਨੂੰ ਕੋਈ ਅਕਲ ਹੋਵੇ, ਜਦੋਂ ਅਕਲ ਹੈ ਹੀ ਨਹੀਂ, ਹੁਣ ਉਹਦਾ ਕਰੀਏ ਕੀ? ਚਲੋ, ਦੂਜੀ ਗੱਲ ਉਹ ਕਹਿੰਦੀ ਹੈ ਕਿ AK-47, ਜੇ ਸਿੱਖ ਧਰਮ ਦੇ ਵਿੱਚ ਜਿੰਨੀ ਭਗਤੀ ਨੂੰ ਪਹਿਲ ਦਿੱਤੀ ਗਈ ਆ, ਉਨੀ ਸ਼ਕਤੀ ਨੂੰ ਵੀ ਦਿੱਤੀ ਗਈ ਆ। ਸ਼ਕਤੀ ਤੋਂ ਭਾਵ ਹਥਿਆਰਾਂ ਨੂੰ। ਹਜੂਰ ਸਾਹਿਬ ਦੇ ਵਿੱਚ ਸ਼ਸਤਰਾਂ ਦੀ ਪੂਜਾ ਹੁੰਦੀ ਆ ਤੇ ਗੁਰੂ ਸਾਹਿਬ ਦਾ ਵੀ ਹੁਕਮ ਆਗਾ ਕਿ ਆਪਣੇ ਸਿੱਖ ਆਪਣੇ ਕੋਲ ਚੰਗੇ ਹਥਿਆਰ ਰੱਖਣ, ਤਿਆਰ ਬਰ ਤਿਆਰ ਰਹਿਣ। ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ, ਉਹ ਇਸੇ ਗੱਲ ਦਾ ਪ੍ਰਤੀਕ ਨੇਗੀਆਂ। ਸੋ ਸਮੇਂ ਦੇ ਨਾਲ ਹਥਿਆਰ ਬਦਲਦੇ ਗਏ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜੇ ਹਥਿਆਰ ਰੱਖੇ ਤਾਂ ਉਹ ਕਿਸੇ ਨੂੰ ਮਾਰਨ ਵਾਸਤੇ ਨਹੀਂ ਸੀ, ਕਿਸੇ ਨੂੰ ਲੁੱਟਣ ਵਾਸਤੇ ਨਹੀਂ ਸੀ, ਸਿਰਫ ਤੇ ਸਿਰਫ ਆਪਦੀ ਰੱਖਿਆ ਵਾਸਤੇ ਸੀ। ਜੇ ਕੋਈ ਦਰਬਾਰ ਸਾਹਿਬ ਤੇ ਚੜ੍ਹ ਕੇ ਗਿਆ ਤਾਂ ਉਹਨੂੰ ਜਵਾਬ ਦੇਣਾ ਸਿੱਖ ਦਾ ਫਰਜ਼ ਸੀਗਾ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਉਹ ਦਿੱਤਾ। ਜੇ ਕੰਗਣਾ ਇਹ ਸੋਚਦੀ ਆ ਕਿ ਹਥਿਆਰ ਰੱਖਣੇ ਗਲਤ ਨੇ, ਤਾਂ ਫਿਰ ਜਿਹੜੇ ਇੰਨੇ ਇੰਨੇ ਬਾਡੀਗਾਰਡ ਨਾਲ ਰੱਖੀ ਫਿਰਦੀ ਹੈ AK-47 ਵਾਲੇ, ਫਿਰ ਉਹਨਾਂ ਨੂੰ ਕਹੋ ਵੀ ਭਾਈ ਤੁਸੀਂ ਘਰੇ ਜਾਓ, ਮੈਨੂੰ ਤਾਂ ਹਥਿਆਰਾਂ ਤੋਂ ਡਰ ਲੱਗਦਾ, ਵੀ ਮੈਨੂੰ ਹਥਿਆਰਾਂ ਦੀ ਲੋੜ ਕੋਈ ਨਹੀਂ, ਮੈਂ ਤਾਂ ਗਾਂਧੀ ਦੀ ਜਿਹੜੀ ਚੇਲੀ ਆ ਤੇ ਮੈਨੂੰ ਹਥਿਆਰ ਪਸੰਦ ਨਹੀਂ ਹੈਗੇ। ਸਾਡੇ ਘਰਾਂ ਦੇ ਵਿੱਚ ਵੀ ਹਥਿਆਰ ਨੇਗੇ, ਅਸੀਂ ਵੀ ਆਪਣੇ ਘਰਾਂ ਦੇ ਵਿੱਚ ਕਿਰਪਾਨਾਂ ਰੱਖੀਆਂ ਹੋਈਆਂ ਨੇਗੀਆਂ, ਅਸੀਂ ਗਾਤਰੇ ਕਿਰਪਾਨ ਪਾਉਣੇ ਆਗੇ। ਸੰਵਿਧਾਨ ਜਿਹੜੀ ਚੀਜ਼ ਦੀ ਇਜਾਜ਼ਤ ਦਿੰਦਾ, ਜੇ ਕੰਗਣਾ ਰਣੌਤ ਨੂੰ ਉਸ ਤੋਂ ਵੀ ਡਰ ਲੱਗਦਾ ਤਾਂ ਫਿਰ ਕੰਗਣਾ ਦਾ ਤਾਂ ਫਿਰ ਰੱਬ ਹੀ ਰਾਖਾ ਗਾ। ਜਦੋਂ ਦਿਮਾਗ ਹਿੱਲ ਜੇ ਕਿਸੇ ਦਾ, ਫਿਰ ਉਹ ਇਹੋ ਜਿਹੇ ਬਿਆਨ ਦਿੰਦਾ ਹੀ ਰਹਿੰਦਾ। ਤੇ ਕੰਗਣਾ ਦੇ ਇਹਨਾਂ ਬਿਆਨਾਂ ਨੂੰ ਸੀਰੀਅਸ ਤਾਂ ਵੈਸੇ ਨਹੀਂ ਲੈਣਾ ਚਾਹੀਦਾ, ਪਰ ਕੰਗਣਾ ਆਪਦੀ ਜੇ ਜ਼ਬਾਨ ਨੂੰ ਲਗਾਮ ਨਾ ਦਿੱਤਾ ਤਾਂ ਇਹਦੇ ਨਤੀਜੇ ਜਿਵੇਂ ਪਹਿਲਾਂ ਏਅਰਪੋਰਟ ਤੇ ਭੁਗਤੇ ਨੇ, ਇਹ ਹੋਰ ਵੀ ਭੁਗਤਣੇ ਪੈ ਸਕਦੇ ਨੇਗੇ। ਅਸੀਂ ਨਹੀਂ ਕਹਿੰਦੇ ਵੀ ਉਹਦੇ ਨਾਲ ਕੋਈ ਕੁੱਟਮਾਰ ਹੋਵੇ ਜਾਂ ਹੋਣੀ ਚਾਹੀਦੀ ਆ, ਪਰ ਜ਼ਬਾਨ ਜਿਹੜੀ ਹੁੰਦੀ ਹੈ, ਜੀਭ ਜਿਹੜੀ ਹੁੰਦੀ ਆ, ਉਹ ਬੰਦੇ ਤੋਂ ਬੰਦੇ ਦੇ ਛਿੱਤਰ ਵੀ ਪਵਾ ਦਿੰਦੀ ਹੈ ਤੇ ਬੰਦੇ ਦੀ ਇੱਜ਼ਤ ਵੀ ਕਰਾ ਦਿੰਦੀ ਆ। ਹੁਣ ਇਹ ਕੰਗਣਾ ਰਣੌਤ ਦੇਖੇ ਵੀ ਉਹਨੇ ਇੱਜ਼ਤ ਕਰਾਉਣੀ ਆ ਜਾਂ ਛਿੱਤਰ ਖਾਣੇ ਨੇ, ਕਿਉਂਕਿ ਜਿਸ ਦੀ ਜ਼ਬਾਨ ਆ, ਜਿਹਦੀ ਜ਼ਬਾਨ ਤੇ ਕੰਟਰੋਲ ਆ, ਉਹ ਸਾਰਾ ਜਹਾਨ ਤੇ ਜੱਗ ਫਤਿਹ ਕਰ ਲੈਂਦਾ। ਜਿਹਦੀ ਜ਼ਬਾਨ ਤੇ ਕੰਟਰੋਲ ਨਹੀਂ, ਫਿਰ ਉਹ ਇਕੱਲਾ ਛਿੱਤਰ ਹੀ ਖਾਂਦਾ, ਜਿਵੇਂ ਕੰਗਣਾ ਰਣੌਤ ਨੇ ਪਹਿਲਾਂ ਖਾਏ ਨੇ ਤੇ ਹੋ ਸਕਦਾ ਕਿਸੇ ਤੋਂ ਹੋਰ ਵੀ ਅੱਗੇ ਖਾ ਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।